ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਹਨ ਕਿ YouTube ਕਿੰਨੇ ਪੈਸੇ ਦਿੰਦਾ ਹੈ, YouTube ਦੇ ਉੱਪਰੋਂ ਕਿੰਨੀ ਕਮਾਈ ਹੋ ਜਾਂਦੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ YouTube ਦੇ ਉੱਪਰੋਂ ਇੱਕ YouTuber ਕਿੰਨੀ ਕੁ ਕਮਾਈ ਕਰ ਲੈਂਦਾ ਹੈ। ਜੇਕਰ ਤੁਸੀਂ ਇਸ ਵੀਡੀਓ ਦੇ ਵਿੱਚੋਂ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਜੇਕਰ ਤੁਸੀਂ ਐਂਡ ਤੱਕ ਨਹੀਂ ਦੇਖੋਗੇ ਤਾਂ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਮਿਲੇਗੀ। ਪਰ ਉਹ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈਗੀ। YouTube ਦੇ ਉੱਪਰੋਂ ਪੈਸੇ ਕਮਾਉਣ ਵਾਸਤੇ ਤੁਹਾਨੂੰ ਕੁਝ ਚੀਜ਼ਾਂ ਨੂੰ ਫੋਲੋ ਕਰਨਾ ਪੈਂਦਾ, ਇੱਕ ਪ੍ਰੋਸੈਸ ਹੁੰਦਾ ਹੈਗਾ। ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ YouTube channel ਹੋਣਾ ਚਾਹੀਦਾ ਹੈ ਤੇ ਉਸ ਚੈਨਲ ਨੂੰ ਮੋਨੇਟਾਈਜ਼ ਕਰਨਾ ਹੁੰਦਾ। ਤੁਸੀਂ ਮੋਨੇਟਾਈਜ਼ ਕਰਨ ਵਾਸਤੇ ਚੈਨਲ ਨੂੰ ਤੁਹਾਡੇ ਕੋਲੋਂ ਆਖਰੀ 365 ਦਿਨਾਂ ਦੇ ਵਿੱਚ ਘੱਟੋ ਘੱਟ 1000 ਸਬਸਕ੍ਰਾਈਬਰ ਤੇ 4000 ਘੰਟੇ ਦਾ ਵਾਚ ਟਾਈਮ ਹੋਣਾ ਚਾਹੀਦਾ ਆ। ਸਭ ਤੋਂ ਪਹਿਲੀ ਜਿਹੜੀ ਰਿਕੁਆਇਰਮੈਂਟ ਹੈਗੀ, ਇਹ ਹੈਗੀ YouTube ਦੀ। ਉਸ ਤੋਂ ਬਾਅਦ ਜਿਹੜੀ ਦੂਸਰੀ ਚੀਜ਼ ਹੈਗੀ ਵੀ ਕਮਾਈ ਕਿੰਨੀ ਹੁੰਦੀ ਹੈ ਤੁਹਾਨੂੰ YouTube ਦੇ ਉੱਪਰ, ਇਹ ਡਿਪੈਂਡ ਕਰਦਾ ਕਿ ਤੁਹਾਡੀਆਂ ਵੀਡੀਓ YouTube ਦੇ ਉੱਪਰ ਕਿਹੜੇ ਦੇਸ਼ ਦੇ ਵਿੱਚ ਵੇਖਦੇ ਪਏ ਆ ਲੋਕ, ਕਿਹੜੀ ਪਬਲਿਕ ਦੇਖਦੀ ਪਈ ਆ। ਤੇ ਨਾਲ ਦੇ ਨਾਲ ਇਹ ਵੀ ਚੀਜ਼ ਡਿਪੈਂਡ ਕਰਦੀ ਆ ਕਿ ਤੁਹਾਡੇ ਚੈਨਲ ਦੀ ਕਿਹੜੀ ਕੈਟਾਗਰੀ ਹੈਗੀ, ਕਿਸ ਕੈਟਾਗਰੀ ਦੇ ਉੱਪਰ ਤੁਸੀਂ ਵੀਡੀਓਜ਼ ਬਣਾਉਂਦੇ ਹੋ, ਕਿਉਂਕਿ YouTube ਦੀ ਕਮਾਈ ਜਿਹੜੀ ਹੈਗੀ ਉਹ ਕੈਟਾਗਰੀ ਦੇ ਉੱਪਰ ਵੀ ਡਿਪੈਂਡ ਕਰਦੀ ਆ। ਕੁਝ ਲੋਕ ਟਰੈਵਲ ਦੀਆਂ ਵੀਡੀਓ ਬਣਾਉਂਦੇ ਨੇਗੇ, ਕੁਝ ਲੋਕ ਜਿਹੜੀ ਹੈਗੇ ਇਨਫੋਰਮੇਟਿਵ ਵੀਡੀਓ ਜਿਨ੍ਹਾਂ ਨੂੰ ਐਜੂਕੇਸ਼ਨਲ ਕੈਟਾਗਰੀ ਦੇ ਵਿੱਚ ਆ ਜਾਂਦੀਆਂ ਨੇ, ਕੁਝ ਲੋਕ ਜਿਹੜੇ ਹੈਗੇ ਸਪੋਰਟਸ ਦੇ ਉੱਪਰ ਵੀਡੀਓ ਬਣਾਉਂਦੇ ਨੇ ਤੇ ਕੁਝ ਲੋਕ ਜਿਹੜੇ ਹੈਗੇ ਉਹ ਫਾਈਨੈਂਸ ਵਗੈਰਾ ਦੇ ਉੱਪਰ ਵੀਡੀਓ ਬਣਾਉਂਦੇ ਨੇ। ਜਿੰਨਾ ਕੁ ਮੈਨੂੰ ਪਤਾ ਹੈਗਾ, ਸਭ ਤੋਂ ਜ਼ਿਆਦਾ ਜਿਹੜੀ ਕਮਾਈ ਹੁੰਦੀ ਆ ਉਹ ਫਾਈਨੈਂਸ ਵਾਲੀਆਂ ਵੀਡੀਓ ਦੇ ਉੱਪਰ ਹੁੰਦੀ ਹੈ ਕਿ ਜਿਨ੍ਹਾਂ ਦੇ ਉੱਪਰ ਤੁਸੀਂ ਲੋਕਾਂ ਨੂੰ ਦੱਸਦੇ ਹੋ ਕਿ how to make money ਜਾਂ ਪੈਸਾ ਕਿੱਦਾਂ ਬਣਾ ਸਕਦੇ ਹੋ। ਇਹਨਾਂ ਸਭ ਕੈਟਾਗਰੀਜ਼ ਦੀ ਵੀਡੀਓ ਦੇ ਉੱਪਰ ਜਿਹੜੀ ਹੈਗੀ ਸਭ ਤੋਂ ਵੱਧ ਕਮਾਈ ਹੁੰਦੀ ਆ। ਸਾਰੇ ਲੋਕ ਇਹ ਸਮਝਦੇ ਹਨ ਕਿ YouTube ਜਿਹੜੀ ਹੈਗੀ ਵਿਊ ਦੇ ਬੇਸ ਦੇ ਉੱਪਰ ਤੁਹਾਨੂੰ ਪੈਸੇ ਦਿੰਦੇ ਹੈਗੀ। YouTube view ਦੇ ਬੇਸ ਦੇ ਉੱਪਰ ਤੁਹਾਨੂੰ ਪੈਸੇ ਨਹੀਂ ਦਿੰਦੀ, YouTube ਪੈਸੇ ਦਿੰਦੀ ਹੈ ਕਿ ਐਡਸ ਦੇ ਬੇਸ ਦੇ ਉੱਪਰ, ਕਿੰਨੀਆਂ ਐਡਸ ਜਿਹੜੀਆਂ ਤੁਹਾਡੀ ਵੀਡੀਓ ਦੇ ਉੱਪਰ ਚੱਲਦੀਆਂ ਨੇ। ਕਿਉਂਕਿ ਜੇ ਤੁਸੀਂ ਵੀਡੀਓ 8 ਮਿੰਟ ਤੋਂ ਵੱਡੀ ਬਣਾਉਂਦੇ ਹੋਗੇ ਤੇ ਉਹਦੇ ਵਿੱਚ ਜਿਹੜੀ ਹੈਗੀ ਇੱਕ ਤਾਂ ਲਾਜ਼ਮੀ ਐਡ ਪਹਿਲੇ ਨੰਬਰ ਤੇ ਚੱਲ ਜਾਂਦੀ ਹੈਗੀ ਸਟਾਰਟਿੰਗ ਤੇ, ਤੇ ਇੱਕ ਐਂਡ ਤੇ ਚੱਲਦੀ ਹੈਗੀ। ਉਸ ਤੋਂ ਬਾਅਦ ਤੁਹਾਡੇ ਤੇ ਡਿਪੈਂਡ ਕਰਦਾ ਹੈ ਤੁਸੀਂ ਆਟੋਮੈਟਿਕ ਐਡਸ ਲਗਾਉਣੀਆਂ ਨੇ ਜਾਂ ਮੈਨੂਅਲੀ ਲਗਾਉਣੀਆਂ ਹੈਗੀਆਂ। ਇਹ 8 ਮਿੰਟ ਤੋਂ ਵੱਧ ਵਾਲੀ ਵੀਡੀਓ ਆ। ਜੇ 8 ਮਿੰਟ ਤੋਂ ਘੱਟ ਦੀ ਵੀਡੀਓ, ਭਾਵੇਂ ਉਹ 7 ਮਿੰਟ 59 ਸਕਿੰਟ ਦੀ ਹੈਗੀ, ਉਹਦੇ ਉੱਪਰ ਸਿਰਫ ਦੋ ਹੀ ਐਡ ਲੱਗਣਗੀਆਂ, ਇੱਕ ਸਟਾਰਟਿੰਗ ਤੇ ਤੇ ਇੱਕ ਐਂਡ ਤੇ ਵੀਡੀਓ ਤੇ, ਤੇ ਉਹ ਸਿਰਫ YouTube ਲਾਉਂਦੀ ਆ। ਉਹਦੇ ਉੱਪਰ ਤੁਸੀਂ ਐਡਸ ਨੂੰ ਆਪ ਮੈਨੇਜ ਨਹੀਂ ਕਰ ਸਕਦੇ। YouTube ਦੇ ਉੱਪਰ ਜਿਹੜੀਆਂ ਐਡਸ ਚੱਲਦੀਆਂ ਨੇਗੀਆਂ, ਉਹਨਾਂ ਦੇ ਵਿੱਚੋਂ ਕੁਝ ਹਿੱਸਾ ਕਮਾਈ ਦਾ YouTube ਖੁਦ ਰੱਖਦੀ ਹੈਗੀ ਤੇ ਬਾਕੀ ਹਿੱਸਾ ਜਿਹੜਾ ਹੈਗਾ ਉਹ YouTube ਤੁਹਾਨੂੰ ਦਿੰਦੀ ਹੈਗੀ। ਮੰਨ ਲਓ ਜਿੱਦਾਂ 55% ਜਿਹੜਾ ਹੈਗਾ YouTube ਰੱਖਦੀ ਹੈਗੀ ਤੇ 45% ਐਡ ਰੈਵਨਿਊ ਦਾ ਤੁਹਾਨੂੰ ਮਿਲਦਾ ਹੈਗਾ। ਇੱਕ ਉਦਾਹਰਨ ਲੈ ਕੇ ਆਪਾਂ ਸਮਝਦੇ ਆਂਗੇ, ਜਿਵੇਂ ਮੰਨ ਲਓ ਕੋਈ ਐਪਲ ਹੈਗੀ, ਐਪਲ ਨੇ ਆਪਣੇ ਆਈਫੋਨ ਦੀ ਐਡ ਕਰਨੀ ਹੈ ਜਾਂ ਕਿਸੇ ਹੋਰ ਪ੍ਰੋਡਕਟ ਦੀ ਐਡ ਕਰਨੀ ਹੈ YouTube ਦੇ ਉੱਪਰ, ਤਾਂ ਉਹ ਕਮਾਈ ਸਿੱਧੀ ਤੁਹਾਨੂੰ ਜਿਹੜੀ ਨਹੀਂ ਆਉਣੀ। ਜਿੰਨੇ ਵੀ ਐਪਲ ਨੇ ਪੈਸੇ ਐਡ ਦੇ ਦੇਣੇ, ਉਹ ਤੁਹਾਡੇ ਅਕਾਊਂਟ ਦੇ ਵਿੱਚ ਨਹੀਂ ਆਉਣੇ, ਉਹ ਪਹਿਲਾਂ YouTube ਕੋਲ ਜਾਣੇ ਹੈਗੇ, ਕਿਉਂਕਿ YouTube ਦਾ ਪਲੇਟਫਾਰਮ ਅਸੀਂ ਯੂਜ਼ ਕਰਦੇ ਪਏ ਹੈਗੇ ਆਪਣੀਆਂ ਵੀਡੀਓ ਪਾਉਣ ਵਾਸਤੇ।
ਉਸ ਤੋਂ ਬਾਅਦ ਐਡ ਰੈਵਨਿਊ ਜਿਹੜਾ ਤੁਹਾਡਾ ਬਣਦਾ ਹੈਗਾ, ਤੁਹਾਡੇ ਹੱਕ ਦਾ ਬਣਦਾ ਹੈਗਾ, YouTube ਹਰ ਮਹੀਨੇ ਤੁਹਾਡੇ ਖਾਤੇ ਦੇ ਵਿੱਚ ਘੱਲ ਦਿੰਦੀ ਹੈਗੀ। ਉਹ ਤੁਹਾਡੇ ਖਾਤੇ ਦੇ ਵਿੱਚ ਨਹੀਂ ਆਉਂਦਾ, ਉਹ ਐਡਸੈਂਸ ਦੇ ਵਿੱਚ ਤੁਹਾਡੇ ਵਿੱਚ ਆ ਜਾਂਦਾ। ਤੁਹਾਨੂੰ ਜੋ ਤੁਹਾਡਾ ਚੈਨਲ ਮੋਨੀਟਾਈਜ਼ ਹੁੰਦਾ ਹੈਗਾ, ਤੁਹਾਡਾ ਐਡਸੈਂਸ ਜਿਹੜਾ ਹੈਗਾ ਤੁਹਾਡੇ ਚੈਨਲ ਦੇ ਨਾਲ ਤੁਹਾਨੂੰ ਕਨੈਕਟ ਕਰਨਾ ਪੈਂਦਾ ਹੈਗਾ। ਜਿਸ ਵੇਲੇ ਤੁਹਾਡੇ ਐਡਸੈਂਸ ਦੇ ਵਿੱਚ 100 ਡਾਲਰ ਹੋ ਗਏ, ਉਸ ਤੋਂ ਬਾਅਦ ਜਿਹੜਾ ਵੀ ਤੁਸੀਂ ਆਪਣਾ ਬੈਂਕ ਅਕਾਊਂਟ ਐਡਸੈਂਸ ਦੇ ਨਾਲ ਕਨੈਕਟ ਕੀਤਾ ਹੈਗਾ, ਉਹ ਵਾਲਾ ਬੈਂਕ ਅਕਾਊਂਟ ਦੇ ਵਿੱਚ ਤੁਹਾਡੇ ਦੇ ਵਿੱਚ ਤੁਹਾਡੀ YouTube ਦੀ ਸੈਲਰੀ ਚਲੀ ਜਾਵੇਗੀ। YouTube ਤੁਹਾਨੂੰ 45% ਦਿੰਦੀ ਹੈਗੀ ਤੇ ਖੁਦ 55% ਜਿਹੜਾ ਕਮਾਈ ਦਾ ਰੱਖਦੀ ਹੈ, ਕਿਉਂਕਿ ਪਲੇਟਫਾਰਮ YouTube ਦਾ ਆਪਣਾ ਹੈ, ਆਪਾਂ ਉਸ ਦੀ ਵਰਤੋਂ ਕਰ ਰਹੇ ਹਾਂ ਵੀਡੀਓ ਪਾਉਣ ਵਾਸਤੇ। ਉਸ ਤੋਂ ਬਾਅਦ ਜੇਕਰ ਤੁਸੀਂ ਕਿਸੇ ਵੀ ਕ੍ਰੀਏਟਰ ਦੀ ਕਮਾਈ ਜਾਣਨੀ ਚਾਹੁੰਦੇ ਹੋ, ਕੋਈ ਵੀ ਕ੍ਰੀਏਟਰ ਕਿੰਨੇ ਪੈਸੇ ਕਮਾ ਰਿਹਾ YouTube ਦੇ ਉੱਪਰੋਂ, ਤਾਂ ਤੁਹਾਡੇ ਕੋਲ ਇੱਕ ਵੈਬਸਾਈਟ ਹੈਗੀ ਹੈਗੀ ਇੰਟਰਨੈਟ ਦੇ ਉੱਪਰ। ਉਸ ਵੈਬਸਾਈਟ ਦਾ ਨਾਮ ਹੈ ਜੀ social blade. Social blade website ਦੇ ਉੱਪਰ ਜਾ ਕੇ ਤੁਸੀਂ ਕਰਨਾ ਕੀ ਹੈਗਾ, ਸਿੰਪਲੀ ਜਿਸ ਕ੍ਰੀਏਟਰ ਦੀ ਵੀ ਤੁਸੀਂ ਕਮਾਈ ਜਾਣਨੀ ਚਾਹੁੰਦੇ ਹੋਗੇ, ਉਸ ਕ੍ਰੀਏਟਰ ਦਾ ਤੁਸੀਂ ਨਾਮ ਭਰ ਦੇਣਾ ਹੈਗਾ, ਉਸ ਦਾ ਅਕਾਊਂਟ ਭਰ ਦੇਣਾ, YouTube channel ਦਾ ਨੇਮ ਜੋ ਵੀ ਆ। ਮੰਨ ਲਓ ਫੋਰ ਐਗਜ਼ਾਮਪਲ ਮੇਰਾ ਹੀ ਭਰ ਲਓ, ਮੇਰਾ ਨਾਮ ਹੈਗਾ ਹੈ Mr Jaskaran, ਤਾਂ ਤੁਸੀਂ Mr Jaskaran ਜਿਹੜਾ ਸਿੰਪਲੀ YouTube ਉੱਤੇ ਸੋਸ਼ਲ ਬਲੇਡ ਤੇ ਆ ਕੇ ਭਰ ਦਿਓ, ਤਾਂ ਤੁਹਾਨੂੰ ਐਸਟੀਮੇਟਲੀ ਮੇਰੇ ਸਬਸਕ੍ਰਾਈਬ ਦੇ ਬੇਸ ਦੇ ਉੱਪਰ ਜਿਹੜੀ ਹੈ, ਮੇਰੇ ਵਿਊ ਦੇ ਬੇਸ ਦੇ ਉੱਪਰ ਕੈਲਕੂਲੇਸ਼ਨ ਕਰਕੇ ਉਹ ਵਾਲੀ ਵੈਬਸਾਈਟ ਤੁਹਾਨੂੰ ਮੇਰੀ YouTube ਦੀ ਕਮਾਈ ਜਿਹੜੀ ਹੈਗੀ ਮਹੀਨੇ ਦੀ ਤੇ ਸਾਲ ਦੀ ਤੁਹਾਡੇ ਸਾਹਮਣੇ ਰੱਖ ਦੂਗੀ ਵੀ ਇਹ ਐਸਟੀਮੇਟਲੀ ਬੰਦਾ ਕਿੰਨੇ ਪੈਸੇ ਕਮਾਉਂਦਾ ਹੈ YouTube ਦੇ ਉੱਪਰ। ਇਕੱਲੀ ਮੇਰੇ ਦੀ ਨਹੀਂ, ਤੁਸੀਂ ਕਿਸੇ ਵੀ YouTuber ਦੀ ਜਿਹੜੀ ਹੈਗੀ ਕਮਾਈ ਸੋਸ਼ਲ ਬਲੇਡ ਵੈਬਸਾਈਟ ਦੇ ਉੱਪਰੋਂ ਜਾ ਕੇ ਪਤਾ ਕਰ ਸਕਦੇ ਹੋ ਸਿੰਪਲੀ ਕੁਝ ਸਟੈਪ ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਹੈਗੀ ਇਹ ਸਭ ਡਿਪੈਂਡ ਕਰਦਾ ਕਿ ਤੁਹਾਡੇ ਵੀਡੀਓਜ਼ ਦੇ ਉੱਪਰ ਕਿੰਨੀਆਂ ਐਡ ਚੱਲਦੀਆਂ ਨੇ, ਕਿਹੜੀ ਕੈਟਾਗਰੀ ਹੈ ਤੁਹਾਡੇ ਚੈਨਲ ਦੀ, ਕਿਸ ਦੇਸ਼ ਦੇ ਵਿੱਚ ਤੁਹਾਡੀਆਂ ਵੀਡੀਓਜ਼ ਦੇਖੀਆਂ ਜਾਂਦੀਆਂ। ਫੋਰ ਐਗਜ਼ਾਮਪਲ ਮੰਨ ਲਓ ਅਮਰੀਕਾ, ਕੈਨੇਡਾ ਦੇ ਵਿੱਚ ਤੁਹਾਡੀਆਂ ਵੀਡੀਓ ਚੱਲਦੀਆਂ ਨੇ, ਤਾਂ ਤੁਹਾਨੂੰ ਸਭ ਤੋਂ ਜ਼ਿਆਦਾ ਰੈਵਨਿਊ ਉੱਥੋਂ ਜਨਰੇਟ ਹੁੰਦਾ ਹੈਗਾ। ਇਸ ਤੋਂ ਇਲਾਵਾ ਹੋਰ ਵੀ ਕਈ ਇਹੋ ਜਿਹੇ ਤਰੀਕੇ ਹਨ ਜਿਨ੍ਹਾਂ ਦੇ ਨਾਲ ਤੁਸੀਂ ਪੈਸੇ ਕਮਾ ਸਕਦੇ ਹੋ। ਉਦਾਹਰਨ ਦੇ ਤੌਰ ਤੇ ਤਿੰਨ ਚਾਰ ਇਹੋ ਜਿਹੇ ਤਰੀਕੇ ਮੈਂ ਤੁਹਾਨੂੰ ਦੱਸੂੰਗਾ ਜਿਨ੍ਹਾਂ ਦੇ ਮਦਦ ਦੇ ਨਾਲ ਤੁਸੀਂ YouTube ads revenue ਤੋਂ ਇਲਾਵਾ ਹੋਰ ਵੀ ਪੈਸੇ ਕਮਾ ਸਕਦੇ ਹੋ। ਸਭ ਤੋਂ ਪਹਿਲਾ ਤਰੀਕਾ ਹੈ ਜੀ ਸਪਾਂਸਰਸ਼ਿਪ ਦਾ। ਸਪਾਂਸਰਸ਼ਿਪ ਦੇ ਵਿੱਚ ਇਹ ਚੀਜ਼ ਹੋ ਜਾਂਦੀ ਹੈ ਕਿ ਮੰਨ ਲਓ ਤੁਸੀਂ ਕਿਸੇ ਬ੍ਰਾਂਡ ਦੇ ਨਾਲ ਕੋਲੈਬੋਰੇਸ਼ਨ ਕਰਦੇ ਹੋ, ਤਾਂ ਉਹ ਕੋਲੈਬੋਰੇਸ਼ਨ ਦੇ ਵਿੱਚ ਤੁਹਾਨੂੰ ਉਹ ਬ੍ਰਾਂਡ ਕਹਿੰਦਾ ਹੈ ਕਿ ਤੂੰ ਸਾਡਾ ਪ੍ਰੋਡਕਟ ਦਾ ਰਿਵਿਊ ਕਰ ਜਾਂ ਅਨਬਾਕਸਿੰਗ ਕਰ ਜਾਂ ਸਾਡੀ ਕੋਈ ਮਸ਼ਹੂਰੀ ਕਰ ਦੇ, ਤਾਂ ਅਸੀਂ ਤੈਨੂੰ ਜਿਹੜੇ ਹੈਗੇ ਇੰਨੇ ਪੈਸੇ ਦੇਵਾਂਗੇ। ਐਗਜ਼ਾਮਪਲ ਦੇ ਤੌਰ ਤੇ ਆਹ ਦੇਖੋ, ਆਹ ਜਿਹੜਾ ਸਪੀਕਰ ਹੈਗਾ, ਇਹ ਮੈਂ ਬ੍ਰਾਂਡ ਕੋਲੈਬੋਰੇਸ਼ਨ ਕੀਤੀ ਸੀਗੀ ਟਿਕਟੌਕ ਦੇ ਉੱਪਰ। ਇਹ ਵਾਲਾ ਪ੍ਰੋਡਕਟ ਉਹਨਾਂ ਨੇ ਮੈਨੂੰ ਘਰੇ ਘੱਲਿਆ, ਤਾਂ ਇਸ ਪ੍ਰੋਡਕਟ ਦੀ ਜਿਹੜੀ ਹੈਗੀ ਮੈਂ ਰਿਵਿਊ ਕੀਤਾ ਟਿਕਟੌਕ ਦੇ ਉੱਪਰ ਜਾ ਕੇ, ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਮੈਂ ਇਹਦੇ ਉੱਪਰ ਅਲੱਗ-ਅਲੱਗ ਵੀਡੀਓ ਪਾਈਆਂ ਜਾਂ ਅਨਬਾਕਸਿੰਗ ਕੀਤੀ ਇਹਦੀ, ਤੇ ਇਹਦੇ ਉੱਪਰੋਂ ਜਿਹੜਾ ਹੈਗਾ ਮੈਂ ਆਪਣਾ ਇੱਕ ਰੈਵਨਿਊ ਜਨਰੇਟ ਕੀਤਾ। ਮੈਂ ਉਸ ਬ੍ਰਾਂਡ ਦੇ ਕੋਲੋਂ ਪੈਸੇ ਲਏ ਕਿ ਮੈਨੂੰ ਤੁਸੀਂ ਪੈਸੇ ਦੇਣੇ ਹੈਗੇ ਇਹਦੇ, ਤੇ ਮੈਂ ਤੁਹਾਡੇ ਇਸ ਪ੍ਰੋਡਕਟ ਦੀ ਜਿਹੜੀ ਹੈਗੀ ਐਡ ਕਰੂੰਗਾ। ਤੇ ਐਡ ਕਰਨ ਦਾ ਫਾਇਦਾ ਕੀ ਹੋਇਆ? ਉਸ ਬ੍ਰਾਂਡ ਨੂੰ ਐਡ ਕਰਨ ਦਾ ਫਾਇਦਾ ਇਹ ਹੋਇਆ ਕਿ ਉਹਨਾਂ ਨੇ ਜਿਹੜੇ ਹੈਗੇ ਗਾਹਕ ਵਧੇ, ਮੇਰੀਆਂ ਵੀਡੀਓਜ਼ ਦੇ ਵਿਊ ਵੇਖ ਕੇ ਹੋਰ ਲੋਕ ਜਾ ਕੇ ਉਸ ਨੂੰ ਖਰੀਦੇ। ਇਹਨੂੰ ਅਫੀਲੀਏਟ ਮਾਰਕੀਟ ਕਹਿੰਦੇ ਹੈਗੇ, ਜਿਸ ਹੋਰ ਗਾਹਕ ਵਧੇ। ਦੂਸਰੇ ਨੰਬਰ ਤੇ ਤਰੀਕਾ ਆਉਂਦਾ ਹੈ ਜੀ ਸੁਪਰ ਚੈਟ ਦਾ। YouTube ਦੇ ਵਿੱਚ ਤੁਸੀਂ ਜਿੱਦਾਂ ਮੰਨ ਲਓ ਫੋਰ ਐਗਜ਼ਾਮਪਲ ਸਬਸਕ੍ਰਿਪਸ਼ਨ ਹੋ ਗਈ ਜਾਂ ਸੁਪਰ ਚੈਟ ਹੋ ਗਈ, ਇਸ ਦੇ ਵਿੱਚ ਜਦੋਂ ਤੁਸੀਂ ਲਾਈਵ ਕਰਦੇ ਹੋ ਤਾਂ ਕੁਝ ਲੋਕ ਤੁਹਾਨੂੰ ਜਿਹੜੇ ਹੈਗੇ ਸੁਪਰ ਚੈਟ ਭੇਜਦੇ ਨੇਗੇ, ਜਾਂ ਉਹਦੇ ਵਿੱਚ ਹੁੰਦਾ ਵੀ ਤੁਹਾਨੂੰ ਜਿਹੜਾ ਹੈਗਾ 10 ਰੁਪਏ ਦੇ ਦਿੱਤੇ ਤਾਂ ਉਹਦਾ ਨਾਮ ਜਿਹੜਾ ਹੈ ਬੰਦੇ ਦਾ ਉੱਪਰ ਆ ਜਾਂਦਾ ਹੈਗਾ ਵੀ ਇਸ ਬੰਦੇ ਨੇ ਤੁਹਾਨੂੰ 10 ਰੁਪਏ ਦਿੱਤੇ, ਜਾਂ ਕਿਸੇ ਨੇ ਤੁਹਾਨੂੰ 100 ਰੁਪਏ ਦੀ ਸੁਪਰ ਚੈਟ ਭੇਜੀ, ਤਾਂ ਉਹਦੇ ਵਿੱਚ ਵੀ ਜਿਹੜੀ ਹੈਗੀ ਤੁਸੀਂ ਬਹੁਤ ਵਧੀਆ ਕਮਾਈ ਕਰ ਸਕਦੇ ਹੋਗੇ, ਬਟ ਉਹਦੇ ਵਿੱਚ ਤੁਹਾਨੂੰ YouTube ਦੇ ਉੱਪਰ ਲਾਈਵ ਜਾਣਾ ਪੈਂਦਾ ਹੈਗਾ। ਤੀਸਰੇ ਨੰਬਰ ਤੇ ਹੁੰਦਾ ਜੀ ਅਫੀਲੀਏਟ ਮਾਰਕੀਟਿੰਗ। ਅਫੀਲੀਏਟ ਮਾਰਕੀਟਿੰਗ ਦੇ ਵਿੱਚ ਕੀ ਹੁੰਦਾ ਹੈਗਾ, ਤੁਸੀਂ ਬੜੀ ਵਾਰੀ YouTube ਦੇ ਉੱਪਰ ਦੇਖਿਆ ਹੋਣਾ ਵੀ ਕੁਝ ਲੋਕ ਜਿਹੜੇ ਹੈਗੇ ਵੀਡੀਓ ਬਣਾਉਂਦੇ ਹੈਗੇ ਕਿ ਮੈਂ ਫੋਰ ਐਗਜ਼ਾਮਪਲ ਮੰਨ ਲਓ ਆਹ ਮਾਈਕ ਮੈਂ ਲਗਾਇਆ ਹੈਗਾ, ਤਾਂ ਆਹ ਵਾਲਾ ਮਾਈਕ ਜਿਹੜਾ ਹੈਗਾ ਬਹੁਤ ਵਧੀਆ ਹੈਗਾ, ਇਹਦੇ ਵਿੱਚ ਆਵਾਜ਼ ਵਧੀਆ ਆਉਂਦੀ ਹੈਗੀ, ਤੇ ਜੇਕਰ ਤੁਸੀਂ ਇਸ ਮਾਈਕ ਨੂੰ ਖਰੀਦਣਾ ਚਾਹੁੰਦੇ ਹੋਗੇ ਤਾਂ ਆਹ ਹੇਠਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈਗਾ, ਤਾਂ ਤੁਸੀਂ ਉੱਥੋਂ ਜਾ ਕੇ ਖਰੀਦ ਲਓਗੇ। ਤੁਸੀਂ ਲਿੰਕ ਜਨਰੇਟ ਕਰਨੇ ਹੁੰਦੇ ਹੈਗੇ, ਲਿੰਕ ਜਨਰੇਟ ਕਰਕੇ ਤੁਸੀਂ ਲੋਕਾਂ ਨੂੰ ਭੇਜਣੇ ਹੈਗੇ। ਜਿਸ ਵੇਲੇ ਵੀ ਉਹ ਲੋਕ ਉਸ ਲਿੰਕ ਨੂੰ ਕਲਿੱਕ ਕਰਨਗੇ, ਕਲਿੱਕ ਕਰਕੇ ਤੁਹਾਡੇ ਲਿੰਕ ਰਾਹੀਂ ਉਸ ਵੈਬਸਾਈਟ ਤੇ ਜਾਣਗੇ ਤੇ ਸਮਾਨ ਖਰੀਦਣਗੇ, ਉਸ ਦੇ ਵਿੱਚੋਂ ਤੁਹਾਨੂੰ ਜਿਹੜਾ ਹੈਗਾ ਕਮਿਸ਼ਨ ਮਿਲਦਾ ਹੈ, ਕਿਉਂਕਿ ਤੁਸੀਂ ਉਸ ਪਲੇਟਫਾਰਮ ਨੂੰ ਜਾਂ ਉਸ ਵੈਬਸਾਈਟ ਨੂੰ ਗਾਹਕ ਦੇ ਰਹੇ ਹੋਗੇ। ਇਹਨੂੰ ਕਹਿੰਦੇ ਨੇ ਅਫੀਲੀਏਟ ਮਾਰਕੀਟਿੰਗ। ਇਸ ਦੇ ਵਿੱਚ ਜ਼ਿਆਦਾ ਕਮਾਈ ਉਹਨਾਂ ਲੋਕਾਂ ਨੂੰ ਹੁੰਦੀ ਹੈਗੀ ਜੋ ਲੋਕ ਫੇਸਬੁੱਕ ਜਾਂ ਇੰਸਟਾਗ੍ਰਾਮ ਦੇ ਉੱਪਰ ਵੱਡੇ ਵੱਡੇ ਪੇਜ ਹੈਗੇ, ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ ਆਡੀਅੰਸ ਹੈਗੀ, ਉਹਨਾਂ ਲੋਕਾਂ ਨੂੰ ਅਫੀਲੀਏਟ ਮਾਰਕੀਟਿੰਗ ਦੇ ਵਿੱਚੋਂ ਜਿਹੜੀ ਹੈਗੀ ਬਹੁਤ ਹੱਦ ਤੱਕ ਕਮਾਈ ਹੁੰਦੀ ਹੈਗੀ। ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ, ਸ਼ੇਅਰ ਜ਼ਰੂਰ ਕਰਿਆ ਕਰੋ ਦੂਜਿਆਂ ਦੇ ਨਾਲ, ਤੇ ਜੇਕਰ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।